ਹਾਂਜੀ, ਸਤਿ ਸ਼੍ਰੀ ਅਕਾਲ ਜੀ। Noori by mann ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਆਸ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। Thank you so ਮੱਚ ਜਿਹੜਾ ਤੁਸੀਂ ਵੀਡੀਓਜ਼ ਨੂੰ, ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਸਬਸਕ੍ਰਾਈਬ ਕਰ ਰਹੇ ਹੋ ਤੇ ਨਵੀਂ ਜਿਹੜੀ ਵੀਡੀਓਜ਼ ਨੂੰ ਲਾਈਕ ਕਰ ਰਹੇ ਹੋ, ਕਮੈਂਟ ਕਰ ਰਹੇ ਹੋ। Thank you so ਮੱਚ ਤੁਸੀਂ ਆਪਣੇ ਆਰਡਰਸ ਨੇ ਜਿਹੜੇ ਪਲੇਸ ਕਰ ਰਹੇ ਹੋ। ਤੇ ਆਪਾਂ ਅੱਜ ਮਿਲ ਰਹੇ ਹਾਂ ਬਹੁਤ ਸੋਹਣੀ ਜਿਹੀ ਵੀਡੀਓ ਦੇ ਵਿੱਚ, ਜਿਹਦੇ ਵਿੱਚ ਫੁੱਲ ਪਿਓਰ ਦੇ ਕਰੇਪ ਦੇ ਸੂਟ ਨੇਗੇ, ਠੀਕ ਹੈ ਜੀ। Proper heavy party wear suit ਨੇਗੇ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕਿਸੇ ਵੀ ਸੂਟ ਦੀ ਸਾਨੂੰ ਬੁਕਿੰਗ ਦੇ ਸਕਦੇ ਹੋ। ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਹੈ। ਤੁਸੀਂ ਸਾਡੇ ਕੋਲੋਂ ਸਟਿਚ, ਅਨਸਟਿਚ ਸੂਟ ਜਿਸ ਤਰ੍ਹਾਂ ਦਾ ਵੀ ਹੈਗਾ ਤੁਹਾਡਾ, ਕਸਟਮਾਈਜ਼ ਤੁਸੀਂ ਕਰਵਾ ਸਕਦੇ ਹੋ ਤੇ ਸਾਡੇ ਤੋਂ ਸਟਿਚ ਅਨਸਟਿਚ ਲੈ ਸਕਦੇ ਹੋ ਤੁਸੀਂ ਸੂਟ, ਠੀਕ ਹੈ ਜੀ। ਤੇ ਆਪਾਂ ਵੀਡੀਓ ਨੂੰ ਲੰਬੀ ਨਹੀਂ ਕਰਦੇ ਹੈਗੇ, ਆਪਾਂ ਵੀਡੀਓ ਨੂੰ ਕੰਟੀਨਿਊ ਕਰਕੇ ਜਿਹੜੇ ਸੂਟ ਨੇ ਆਪਾਂ ਉਹ ਤੁਹਾਨੂੰ ਦਿਖਾ ਰਹੇ ਹਾਂ। ਆਜੋ ਜੀ। ਹਾਂਜੀ, ਅੱਜ ਵਾਲਾ ਆਪਣਾ ਪਹਿਲਾ ਸੂਟ। ਸੂਟ ਬਹੁਤ ਸੋਹਣਾ ਗਰਲਿਸ਼ ਲੁੱਕ ਦੇ ਵਿੱਚ ਸੂਟ ਪੀਸ ਤਿਆਰ ਹੋਇਆ ਆਪਣਾ, ਠੀਕ ਹੈ ਜੀ। ਸਭ ਤੋਂ ਮੇਨ ਚੀਜ਼ ਆ, ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਸੂਟ ਨੇ, ਠੀਕ ਹੈ ਜੀ। ਤੁਸੀਂ ਇਹ ਸੂਟ ਦੇ ਵਿੱਚੋਂ ਕਿਸੇ ਵੀ ਸੂਟ ਦੀ ਜਿਹੜੀ ਹੈ ਬੁਕਿੰਗ ਦੇ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਇਹ ਹੈਗਾ ਪ੍ਰੋਪਰ ਜਾਰਜਟ ਤੇ ਸੂਟ, ਠੀਕ ਹੈ ਜੀ। ਪ੍ਰੋਪਰ ਹੈਵੀ ਔਰੇਂਜ ਕਲਰ ਹੈ, ਠੀਕ ਹੈ ਜੀ, ਮੀਡੀਅਮ ਜਿਹਾ ਔਰੇਂਜ ਕਲਰ। ਸਭ ਤੋਂ ਪਹਿਲਾਂ ਇਹਦੀ ਆਪਾਂ ਸ਼ੇਪ ਦਿੱਤੀ ਹੈ ਨੈਕ ਦੀ, ਠੀਕ ਹੈ ਜੀ। ਤੇ ਆਹ ਜਿਹੜਾ ਪਾਰਟ ਆ, ਇਹ ਸਾਰਾ ਚੈਸਟ ਤੇ ਪਾਰਟ ਆਊਗਾ, ਠੀਕ ਹੈ ਜੀ ਤੁਹਾਡਾ। ਤੇ ਸੈਂਟਰ ਦੇ ਵਿੱਚ ਆਪਾਂ ਨੇ ਇਦਾਂ ਸਾਰਾ ਹੀ ਇਹਨੂੰ ਫਲਾਵਰਸ ਦਿੱਤੇ ਆ, ਠੀਕ ਹੈ ਜੀ। ਫਿਰ ਘੇਰੇ ਤੇ ਫੇਰ ਬਾਰਡਰ ਹੈਗਾ, ਠੀਕ ਹੈ ਜੀ। ਆਪਾਂ ਇਹ ਸੂਟ ਆ ਜਿਹੜਾ ਪ੍ਰੋਪਰ ਜਾਰਜਟ ਤੇ ਪੀਸ ਬਣਿਆ ਹੋਇਆ, ਠੀਕ ਹੈ ਜੀ। ਇਹ ਸੇਮ ਐਜ਼ it ਇਹਦੀਆਂ ਬਾਜੂ ਨੇਗੀਆਂ। ਬਹੁਤ ਸੋਹਣਾ ਵਰਕ ਦੇਖੋ ਤੁਸੀਂ, ਕਿੰਨਾ ਜ਼ਿਆਦਾ ਪਿਆਰਾ ਵਰਕ ਹੋਇਆ, ਠੀਕ ਹੈ ਜੀ। ਪ੍ਰੋਪਰ ਹੈਂਡ ਵਰਕ ਦਾ ਪੀਸ ਹੈ, ਠੀਕ ਹੈ ਜੀ। ਇਹ ਰੀਜ਼ਨੇਬਲ ਰੇਟ ਦੇ ਵਿੱਚ ਹੈਗਾ, ਗਰਲਿਸ਼ ਸੂਟ ਹੈਗਾ, ਠੀਕ ਹੈ ਜੀ। ਕਲਰ ਕੋਈ ਵੀ ਤੁਸੀਂ ਲੈ ਸਕਦੇ ਹੋ ਇਹਦੇ ਵਿੱਚ। ਸੇਮ ਐਜ਼ it ਆਪਾਂ ਨੇ ਇਹਦੇ ਪੈਂਟਸ ਤੇ ਵੀ ਕੰਮ ਕਰਿਆ, ਠੀਕ ਹੈ ਜੀ। ਪੈਂਟਸ ਦਾ ਵਰਕ ਦੇਖੋ ਕਿੰਨਾ ਜ਼ਿਆਦਾ ਪਿਆਰਾ, ਠੀਕ ਹੈ ਜੀ। ਫਰੰਟ ਬੈਕ ਸੇਮ ਪੈਂਟਸ ਤਿਆਰ ਕਰੇ ਨੇ ਆਪਾਂ ਨੇ। ਤੁਸੀਂ ਇਹਦੇ ਨਾਲ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਸੇਮ ਐਜ਼ it ਵੀ ਲੈ ਸਕਦੇ ਹੋ, ਕਲਰ ਕੰਬੀਨੇਸ਼ਨ ਵੀ ਲੈ ਸਕਦੇ ਹੋ, ਠੀਕ ਹੈ ਜੀ। ਪਲੱਸ ਇਹਦੇ ਨਾਲ ਬਹੁਤ ਸੋਹਣਾ ਜਿਹਾ ਆਪਾਂ ਡਿਫਰੈਂਟ ਸਟਾਈਲ ਦਾ ਦੁਪੱਟਾ ਕੈਰੀ ਕਰਿਆ। ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸੋਹਣਾ, ਠੀਕ ਹੈ ਜੀ। ਦੁਪੱਟੇ ਦੇ ਵਿੱਚ ਵੀ ਹਲਕੀ ਹਲਕੀ ਗੋਲਡਨ ਦੀ ਲਾਈਨਸ ਨੇਗੀਆਂ, ਠੀਕ ਹੈ ਜੀ। ਤੇ ਪਲੱਸ ਆਪਾਂ ਮੈਚਿੰਗ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਬਹੁਤ ਸੋਹਣਾ ਗਰਲਿਸ਼ ਲੁੱਕ ਦਾ ਸੂਟ ਹੈਗਾ ਤੇ ਤੁਸੀਂ ਇਹਨੂੰ ਬੁਕਿੰਗ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਬਹੁਤ ਸਿੰਪਲ ਬੇਸਿਕ ਜਿਹਾ ਸੂਟ ਆ, ਬਿਲਕੁਲ ਪਲੇਨ ਬਣਾਇਆ ਆਪਾਂ ਨੇ, ਠੀਕ ਹੈ ਜੀ। ਇਹ ਆਪਾਂ ਨੇ ਪ੍ਰੀ ਵੈਡਿੰਗ ਦੇ ਲਈ ਜਿਹੜਾ ਸੂਟ ਹੈਗਾ ਰੈਡੀ ਕਰਿਆ ਹੈਗਾ, sky blue colour, pure pure silk ਆ, ਠੀਕ ਹੈ ਜੀ। ਫੁੱਲ ਪਿਓਰ ਸਿਲਕ ਹੈਗਾ। ਫੁੱਲ ਪਿਓਰ ਦਾ ਪ੍ਰਾਈਸ ਵੀ ਥੋੜਾ ਜ਼ਿਆਦਾ ਐਕਸਪੈਂਸਿਵ ਹੁੰਦਾ, ਠੀਕ ਹੈ ਜੀ। ਸੋ ਇਹ ਨਾਰਮਲ ਸੂਟ ਹੈਗਾ, ਬਹੁਤ ਜ਼ਿਆਦਾ ਲਾਈਟ ਵੇਟ ਸੂਟ ਹੈਗਾ, ਠੀਕ ਹੈ ਜੀ। ਤੇ ਇਹ ਨਾਰਮਲ ਸੂਟ ਹੈਗਾ ਇਹ ਆਪਣਾ, ਤੇ ਇਦਾਂ ਹੈਵੀ ਪਟਿਆਲਾ ਸਾਈਜ਼ ਸਲਵਾਰ, ਪਲੱਸ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਇਦਾਂ, ਦੁਪੱਟੇ ਦੇ ਵਿੱਚ ਹਲਕੀ ਹਲਕੀ ਜਿਹੜੀ ਗੋਲਡਨ ਕਲਰ ਦੀ ਬਿੰਦੀ ਹੈਗੀ, ਠੀਕ ਹੈ ਜੀ। ਤੇ ਇਹ ਦੁਪੱਟਾ ਹੈਗਾ, ਤੁਸੀਂ ਇਹਦੇ ਨਾਲ ਲੈ ਸਕਦੇ ਹੋ। ਕਲਰ ਇਹ ਵਾਈਟ ਕਲਰ ਦੇ ਵਿੱਚ ਹੁੰਦਾ, ਤੁਸੀਂ ਇਹਦਾ ਸੂਟ ਵੀ ਬਣਵਾ ਸਕਦੇ ਹੋ, ਠੀਕ ਹੈ ਜੀ, ਉੱਤੇ ਵਰਕ ਵੀ ਕਰਵਾ ਸਕਦੇ ਹੋ, ਇਹਦਾ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪ੍ਰੀ ਵੈਡਿੰਗ ਦੇ ਲਈ ਸੂਟ, ਸਿੰਪਲ ਬੇਸਿਕ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਵੀ ਫੁੱਲ ਪਿਓਰ ਸਿਲਕ ਦੇ ਵਿੱਚ ਵੀ ਸਾਡੇ ਕੋਲ ਕਾਫੀ ਕਲਰਸ ਨੇਗੇ, ਤੁਸੀਂ ਇਹਦੇ ਵਿੱਚ ਵੀ ਸਾਡੇ ਕੋਲ ਕਲਰਸ ਲੈ ਸਕਦੇ ਹੋ, ਕੋਈ ਵਰਕ ਵਗੈਰਾ ਕਰਵਾ ਸਕਦੇ ਹੋ ਫੈਬਰਿਕ ਤੇ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਇੱਕ ਹੋਰ ਬਹੁਤ ਸੋਹਣਾ ਜਿਹਾ ਸੂਟ, ਠੀਕ ਹੈ ਜੀ। ਇਹ ਆਪਣੀ ਪਿਛਲੀ ਵੀਡੀਓਜ਼ ਦੇ ਵਿੱਚ ਵੀ ਤੁਸੀਂ ਬਹੁਤ ਸੋਹਣਾ ਸੂਟ ਦੇਖਿਆ, ਰਿਸਪੌਂਸ ਵੀ ਬਹੁਤ ਦਿੱਤਾ, ਠੀਕ ਹੈ ਜੀ। ਬਹੁਤ ਜ਼ਿਆਦਾ ਆਰਟੀਕਲਸ ਨੇ ਜਿਹੜੇ ਇਹ ਬਣੇ ਨੇਗੇ ਆਪਣੇ ਕੋਲੋਂ। ਸਭ ਤੋਂ ਪਹਿਲਾਂ ਪੀਸ ਚੈੱਕ ਕਰੋ ਤੁਸੀਂ, ਨੈਕ ਚੈੱਕ ਕਰੋ, ਕਿੰਨਾ ਜ਼ਿਆਦਾ ਪਿਆਰਾ ਨੈਕ ਦਾ ਹੈਂਡ ਵਰਕ ਆ, ਠੀਕ ਹੈ ਜੀ। ਇਹ ਜਿਹੜਾ ਗਲਾ ਬੋਟ ਸਟਾਈਲ ਨੈਕ ਆਊਗਾ, ਠੀਕ ਹੈ ਜੀ। ਪਲੱਸ ਆਪਾਂ ਗੋਲਡ, ਇੱਥੇ ਗੋਲਡਨ ਕਲਰ ਦੇ ਵੀ ਤੁਸੀਂ ਬਟਨ ਲਗਵਾ ਸਕਦੇ ਹੋ, ਆਪਾਂ ਬਲੈਕ ਕਲਰ ਦੇ ਲਗਾਏ ਆ, ਠੀਕ ਹੈ ਜੀ। ਤੇ ਇਹ ਸਾਰਾ ਨੈਕ ਹੈਗਾ ਇਹਦਾ, ਮਟਕ ਕਲੀ ਹੈ, ਠੀਕ ਹੈ ਜੀ। ਇਹ ਫਲੇਅਰ ਚੈੱਕ ਕਰੋ ਤੁਸੀਂ, ਕਿੰਨਾ ਜ਼ਿਆਦਾ ਫਲੇਅਰ ਤੇ ਕਿੰਨਾ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ, ਠੀਕ ਹੈ ਜੀ। ਪਲੱਸ ਇਹਦੇ ਹੈਵੀ ਬਾਹਾਂ ਨੇਗੀਆਂ, ਠੀਕ ਹੈ ਜੀ। ਕਢਾਈ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੋਈ ਹੋਈ ਆ। ਇਹ ਹੈਗਾ ਆਪਣਾ ਸੂਟ ਮਟਕ ਕਲੀ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਬਣਾਈ ਹੈ ਸਟ੍ਰੇਟ ਪੈਂਟਸ, ਤੇ ਪੈਂਟ ਦੇ ਪੌਂਚਿਆਂ ਤੇ ਵੀ ਆਪਾਂ ਨੇ, ਸਲਵਾਰ ਦੇ ਪੌਂਚਿਆਂ ਤੇ ਵੀ ਇਦਾਂ ਕੰਮ ਕਰਿਆ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ, ਪਲੱਸ ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕਰਿਆਗਾ। ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵਰਕ ਹੈਗਾ, ਸੈਂਟਰ ਦੇ ਵਿੱਚ ਛੋਟਾ ਛੋਟਾ ਪਰਲ ਦਿੱਤਾ ਹੋਇਆ, ਠੀਕ ਹੈ ਜੀ। ਫੋਰ ਸਾਈਡ ਲੇਸ ਦੀ ਡਿਟੇਲਿੰਗ। ਸੂਟ ਦੇਖੋ ਕਿੰਨਾ ਜ਼ਿਆਦਾ ਪਿਆਰਾ ਬਣਿਆ ਹੋਇਆ, ਠੀਕ ਹੈ ਜੀ। ਇਹ ਸੂਟ ਆਪਾਂ ਪਹਿਲਾਂ ਰਾਣੀ ਪਿੰਕ ਕਲਰ ਦੇ ਵਿੱਚ ਵੀ ਬਣਾਇਆ, ਬਲੈਕ 'ਚ ਵੀ ਕਾਫੀ ਸੇਲ ਹੋਇਆ, ਤੇ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਫੁੱਲ ਪਿਓਰ ਜਾਰਜਟ ਦੀ ਫੈਬਰਿਕ ਲੱਗਿਆ, ਸਿਲਕ ਦੀ ਕਰੇਵ ਦੀ ਆਪਣੀ ਬਾਟਮ ਲੱਗੀ ਆ, ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਲਗਾਇਆ, ਠੀਕ ਹੈ ਜੀ। ਫੈਬਰਿਕ ਤੁਸੀਂ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਚਨੌਨ ਦਾ ਦੁਪੱਟਾ ਲੈ ਸਕਦੇ ਹੋ, ਠੀਕ ਹੈ ਜੀ। ਆਲ ਓਵਰ ਜਾਰਜਟ ਦੇ ਵਿੱਚ ਕਰਵਾ ਸਕਦੇ ਹੋ, ਆਲ ਓਵਰ ਕਰੇਵ ਦੇ ਵਿੱਚ ਕਰਵਾ ਸਕਦੇ ਹੋ, ਠੀਕ ਹੈ ਜੀ। ਐਨੀ ਕਲਰ ਦੇ ਵਿੱਚ ਤੁਸੀਂ ਇਹਨੂੰ ਲੈ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਪੀਸ ਆਪਣਾ ਫੁੱਲ ਪਿਓਰ ਤੇ, ਠੀਕ ਹੈ ਜੀ। Full pure crepe, proper mustard colour, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦੀ ਡਿਟੇਲਿੰਗ ਚੈੱਕ ਕਰੋ, ਵਰਕ ਚੈੱਕ ਕਰੋ, ਠੀਕ ਹੈ ਜੀ। ਸਾਰਾ ਹੈਂਡ ਵਰਕ, ਦਬਕਾ, ਠੀਕ ਹੈ ਜੀ। ਆਪਾਂ ਨੇ ਥੋੜਾ ਜਿਹਾ ਇਹਦੇ ਤੇ ਪਰਲ ਵੀ ਯੂਜ਼ ਕਰੇ ਹੈਗੇ ਤੇ ਸੀਕੁਐਂਸ ਵੀ ਯੂਜ਼ ਕਰੇ ਹੈਗੇ। ਤੇ ਇਹ ਪ੍ਰੋਪਰ ਮਸਟਰਡ ਕਲਰ ਦਾ ਸੂਟ, ਸਾਰੇ ਸੂਟ ਦੇ ਉੱਤੇ ਐਦਾਂ ਬੂਟੀਆਂ, ਠੀਕ ਹੈ ਜੀ। ਇਹ ਦੀਦੀ ਨੂੰ ਘੇਰਾ ਵਗੈਰਾ ਪਸੰਦ ਨਹੀਂ ਹੈਗਾ, ਸੋ ਆਪਾਂ ਨੇ ਨੈਕ ਦੇ ਕੰਮ ਕਰਿਆ, ਪਲੱਸ ਇਹਨੂੰ ਆਪਾਂ ਨੇ ਫੋਰ ਸਾਈਡ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ, ਮਹਿਰੂਨ ਕਲਰ ਦੇ ਟੱਚ ਦੇ ਨਾਲ। ਇਹ ਹੈਗਾ ਜੀ ਸੂਟ, ਪਲੱਸ ਇਹਦੀਆਂ ਹੈਗੀਆਂ ਨੇ ਹੈਵੀ ਬਾਹਾਂ, ਇਦਾਂ ਦੇ ਬਾਹਾਂ ਦਾ ਵੀ ਕੰਮ, ਠੀਕ ਹੈ। ਸਾਰਾ ਹੈਵੀ ਉੱਪਰ ਸੀਕੁਐਂਸ ਵਰਕ ਜਾ ਰਿਹਾ ਇਹਦਾ, ਪਰਲ ਵਰਕ, ਠੀਕ ਹੈ ਜੀ। ਇਹ ਹੈਗਾ ਸੂਟ। ਇਹਨੂੰ ਹੇਠੋਂ ਸਿੱਧਾ ਕਰ ਦਿਆ ਕਰੋ। ਹਾਂਜੀ, ਇਹ ਹੈਗਾ ਪੂਰਾ ਸੂਟ। ਤੇ ਇਸ ਤੋਂ ਬਾਅਦ ਆਪਾਂ ਇਹਦੇ ਨਾਲ ਗਰਾਰਾ ਬਣਾਇਆ, ਠੀਕ ਹੈ ਜੀ। ਕੁਛ ਕੁ ਇਹਨੂੰ ਗਰਾਰਾ ਵੀ ਕਹਿੰਦੇ ਨੇ, ਕੁਛ ਕੁ ਸ਼ਰਾਰਾ ਵੀ ਕਹਿੰਦੇ ਨੇ, ਠੀਕ ਹੈ ਜੀ। ਇਹ ਕਲੀਦਾਰ ਪਲਾਜ਼ੋ ਹੈਗਾ, ਠੀਕ ਹੈ ਜੀ। ਤੇ ਇਹਦੇ ਆਪਾਂ ਬੇਸਿਕ ਜਿਹਾ ਰੱਖਿਆ ਹੈਗਾ, ਇਹਨੂੰ ਆਪਾਂ ਕੁਛ ਜ਼ਿਆਦਾ ਡਿਟੇਲਿੰਗ ਨਹੀਂ ਦਿੱਤੀ, ਸਿਰਫ ਆਪਾਂ ਹਲਕੀ ਜਿਹੀ ਚੰਪਾ ਲੇਸ ਦੇ ਨਾਲ ਆਪਾਂ ਨੇ ਜਿਹੜੀ ਫਿਨਿਸ਼ਿੰਗ ਕਰੀ ਹੈ, ਠੀਕ ਹੈ ਜੀ। ਇਹਨੂੰ ਇਹ ਪਿਓਰ, ਇਹ ਵੀ ਜਾਰਜਟ ਦੇ ਉੱਤੇ ਪੀਸ ਬਣਿਆ ਹੋਇਆ ਹੈਗਾ। ਬਾਟਮ ਜਿਹੜੀ ਹੈ ਉਹ ਜਾਰਜਟ ਦੀ ਹੈ, ਜਿਹੜਾ ਸ਼ਰਟ ਹੈਗੀ ਫੁੱਲ ਕਰੇਪ ਦੀ ਹੈ, ਠੀਕ ਹੈ ਜੀ। ਪਲੱਸ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਫੁੱਲ ਪਿਓਰ ਔਰਗੈਂਜ਼ਾ ਚਨੌਨ ਦਾ ਦੁਪੱਟਾ ਰੱਖਿਆ ਹੋਇਆ, ਠੀਕ ਹੈ ਜੀ। ਆਪਾਂ ਨੇ ਜਿਹੜਾ ਦੁਪੱਟਾ ਹੈਗਾ, ਦੁਪੱਟੇ ਦਾ ਵਰਕ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਵਰਕ ਦੇਖੋ ਤੁਸੀਂ, ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ, ਠੀਕ ਹੈ ਜੀ। ਸੇਮ ਐਜ਼ it ਘੇਰਾ ਫੋਰ ਸਾਈਡ ਵਰਕ ਹੋਇਆ, ਪਲੱਸ ਆਪਾਂ ਸਕੈਲਪਿੰਗ ਦਿੱਤੀ ਹੈ ਮਹਿਰੂਨ ਕਲਰ ਦੀ। ਸਾਰੇ ਦੁਪੱਟੇ ਦੇ ਵਿੱਚ ਜਾਲ ਹੈਗਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਮਿੱਠਾ ਜਿਹਾ ਔਰ ਰਸਟ ਮੈਂਗੋ ਮਸਟਰਡ ਕਲਰ ਹੈਗਾ ਇਹ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਇਹਨੂੰ ਸੂਟ ਨੂੰ ਜਿਹੜਾ ਕਿ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਸਾਰਾ ਹੈਵੀ ਹੈਂਡ ਵਰਕ ਦਾ ਪੀਸ ਸੂਟ ਹੈਗਾ, ਠੀਕ ਹੈ ਜੀ। ਤੁਸੀਂ ਆਪਦੇ ਬਜਟ ਦੇ ਹਿਸਾਬ ਨਾਲ ਵੀ ਇਹ ਪੀਸ ਨੂੰ ਆ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਦੁਪੱਟਾ ਜਿਹੜਾ ਪਲੇਨ ਲੈ ਸਕਦੇ ਹੋ ਤੇ ਜਿਹੜੀ ਸ਼ਰਟ ਦਾ ਫੈਬਰਿਕ ਆ ਉਹ ਤੁਸੀਂ ਜੇ ਤੁਸੀਂ ਪਿਓਰ ਦਾ ਅਫੋਰਡ ਕਰਦੇ ਹੋ ਤੁਸੀਂ ਪਿਓਰ ਲੈ ਸਕਦੇ ਹੋ, ਨਹੀਂ ਸੈਮੀ ਦੇ ਵਿੱਚ ਵੀ ਇਹ ਸੂਟ ਆਪਾਂ ਰੈਡੀ ਤੁਹਾਨੂੰ ਕਰਕੇ ਦਵਾਂਗੇ, ਠੀਕ ਹੈ ਜੀ। ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ, ਕਿਸੇ ਵੀ ਸਟਾਈਲ 'ਚ ਬਣਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ, ਠੀਕ ਹੈ ਜੀ। ਇਹ ਵੀ ਪੀਸ ਹੈ ਜਿਹੜਾ ਆਪਣਾ ਫੁੱਲ ਪਿਓਰ ਕਰੇਪ ਦੇ ਉੱਤੇ ਬਣਿਆ ਹੋਇਆ, ਠੀਕ ਹੈ ਜੀ ਪੀਸ ਇਹ। ਤੇ ਇਹ ਹੈਗਾ ਪੀਸ ਦਾ ਪੀਸ ਦੀ ਲੁੱਕ, ਰਾਇਲ ਜਿਹੀ ਲੁੱਕ ਆ ਗਈ। ਨੈਕ ਦਾ ਪਹਿਲਾਂ ਵਰਕ ਦੇਖੋ ਕਿੰਨਾ ਜ਼ਿਆਦਾ ਪਿਆਰਾ, ਠੀਕ ਹੈ ਜੀ। ਸਾਰਾ ਐਂਟੀਕ ਦਾ ਦਬਕਾ ਲੱਗਿਆ, ਠੀਕ ਹੈ ਜੀ, ਪਰਲ ਲੱਗਿਆ, ਠੀਕ ਹੈ ਜੀ। ਸਾਰਾ ਹੀ ਆਪਾਂ ਇਹਨੂੰ ਗਰਦਨ ਦਿੱਤੀ ਹੈ, ਠੀਕ ਹੈ ਜੀ। ਪਲੱਸ ਇਦੋਂ ਇਹਨੂੰ ਆਪਾਂ ਹੁੱਕ ਲਗਾਈ ਆ, ਬੈਕ ਸਾਈਡ ਜਿੱਪ ਆ ਗਈ ਤਾਂ ਕਿ ਤੁਹਾਨੂੰ ਜਿਹੜਾ ਪਾਉਣਾ ਸੂਟ ਆ ਈਜ਼ੀ ਹੋ ਜਾਵੇ, ਠੀਕ ਹੈ ਜੀ। ਇਹ ਪੂਰਾ ਸੂਟ ਸਿੰਪਲ ਸੂਟ, ਠੀਕ ਹੈ ਜੀ, ਬਟ ਲੁੱਕ ਆ ਜਿਹੜੀ ਬਹੁਤ ਜ਼ਿਆਦਾ ਪਿਆਰੀ ਆ ਰਹੀ ਹੈ। ਬਾਹਾਂ ਤੇ ਹਲਕਾ ਜਿਹਾ ਕੰਮ ਆ, ਠੀਕ ਹੈ ਜੀ। ਤੇ ਘੇਰੇ ਤੇ ਵੀ ਸੇਮ ਐਜ਼ it ਬਹੁਤ ਸੋਹਣਾ ਜਿਹਾ ਵਰਕ, ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈ ਨਾ, ਠੀਕ ਹੈ ਜੀ। ਪਲੱਸ ਆਪਾਂ ਨੇ ਇਹਨੂੰ ਆਫ ਵਾਈਟ ਦੇ ਨਾਲ ਕਲਰ ਕੰਬੀਨੇਸ਼ਨ ਕਰਿਆ ਹੈਗਾ, ਠੀਕ ਹੈ ਜੀ। ਸੂਟ ਨੂੰ ਪ੍ਰੋਪਰ ਬੋਟਲ ਕਲਰ, ਮੂੰਗੀਆ ਕਲਰ ਹੈ, ਠੀਕ ਹੈ ਜੀ ਇਹ। ਤੇ ਇਹ ਹੈਗਾ ਪੂਰੇ ਸੂਟ ਦੀ ਲੁੱਕ। ਇਹਦੇ ਨਾਲ ਆਪਾਂ ਨੇ ਜਿਹੜਾ ਬਾਟਮ ਤਿਆਰ ਕਰਿਆ ਉਹ ਹੈ ਆਫ ਵਾਈਟ ਬਾਟਮ ਦੇ ਨਾਲ ਸੇਮ ਐਜ਼ it ਆਪਾਂ ਨੇ ਵਰਕ ਕਰਿਆ, ਠੀਕ ਹੈ ਜੀ। ਵਰਕ ਦੇਖੋ ਸਾਰਾ ਹੀ ਦਬਕੇ ਦਾ ਵਰਕ ਹੈਗਾ, ਠੀਕ ਹੈ ਜੀ। ਪਲੱਸ ਕਲਰ ਕੰਬੀਨੇਸ਼ਨ ਦਿੱਤਾ ਆਪਾਂ ਨੇ, ਸੂਟ ਦੇ ਨਾਲ ਮੈਚਿੰਗ ਕਰੀ ਹੈ, ਠੀਕ ਹੈ ਜੀ। ਇਹ ਆਫ ਵਾਈਟ ਫਰੰਟ ਬੈਕ ਦੇ ਵਿੱਚ ਇਹ ਵਰਕ ਹੋਇਆਗਾ, ਠੀਕ ਹੈ ਜੀ। ਇਹ ਹੈਗਾ ਇਹਦਾ ਪਲਾਜ਼ੋ ਤੇ ਇਹਦੇ ਨਾਲ ਪਲੱਸ ਹੈਵੀ ਇਹਦੇ ਨਾਲ ਵੀ ਆਪਾਂ ਨੇ ਫੁੱਲ ਪਿਓਰ ਚਨੋਨ ਦਾ ਦੁਪੱਟਾ ਰੱਖਿਆ, ਠੀਕ ਹੈ ਜੀ। ਦੁਪੱਟੇ ਦੇ ਉੱਪਰ ਵੀ ਫੋਰ ਸਾਈਡ ਆਪਾਂ ਨੇ ਇਦਾਂ ਵਰਕ ਕਰਿਆ, ਤੁਸੀਂ ਵਰਕ ਦੇਖੋ, ਠੀਕ ਹੈ ਜੀ। ਵਰਕ ਦਿੱਤਾ ਤੇ ਹਲਕੀ ਜਿਹੀ ਆਪਾਂ ਨੇ ਲੈਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਆਫ ਵਾਈਟ ਦੇ ਨਾਲ ਬੋਟਲ ਗ੍ਰੀਨ ਕਲਰ ਦਾ ਇਹ ਸੂਟ ਹੈਗਾ, ਬਹੁਤ ਜ਼ਿਆਦਾ ਰਾਇਲ ਲੁੱਕ ਵਾਲਾ ਸੂਟ, ਠੀਕ ਹੈ ਜੀ। ਤੇ ਸੂਟ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਬਣਿਆ ਹੋਇਆ, ਠੀਕ ਹੈ। ਸਾਰੇ ਸੂਟ ਦੁਪੱਟੇ ਦੇ ਵਿੱਚ ਬੂਟੀ ਆ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ, ਠੀਕ ਹੈ ਜੀ। ਵਰਕ ਵੀ ਐਨ ਪੂਰਾ ਗੁੰਦਮਾ ਤੁਹਾਨੂੰ ਮਿਲੂਗਾ, ਠੀਕ ਹੈ ਜੀ। ਵਰਕ ਦੀ ਕੋਈ ਤੁਹਾਨੂੰ ਕੰਪਲੇਂਟ ਨਹੀਂ ਆਊਗੀ। ਤੇ ਇਹ ਜਿਹੜਾ ਸੂਟ ਆ, ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਇਹਨੂੰ ਸੂਟ ਨੂੰ ਤੁਸੀਂ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਡਾ ਇਹ ਸੂਟ ਦਾ, ਸਾਡੇ ਨੰਬਰ ਜਿਹੜੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਉੱਥੇ ਜਾ ਕੇ ਆਰਡਰ ਪਲੇਸ ਆਪਣਾ ਕਰ ਸਕਦੇ ਹੋ, ਠੀਕ ਹੈ ਜੀ। ਇਹ ਸੂਟ ਹੈਗਾ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ, ਇਹ ਵੀ ਪੀਸ ਹੈ ਜਿਹੜਾ ਫੁੱਲ ਪਿਓਰ ਤੇ ਹੈਗਾ, ਠੀਕ ਹੈ ਜੀ ਆਪਣਾ। ਇਹ ਹੈਗੀ ਬਾਟਮ, ਇਹ ਆਪਣਾ ਅਨਸਟਿਚ ਹੈ ਜਿਹੜਾ ਸੂਟ ਜਾਣਾ ਹੈਗਾ, ਇਹ ਵੀ ਹੈਗਾ ਫੁੱਲ ਪਿਓਰ ਕਰੇਪ ਤੇ, ਠੀਕ ਹੈ ਜੀ। ਤੇ ਇਹਦਾ ਇਹ ਕੰਮ ਹੈਗਾ, ਠੀਕ ਹੈ ਜੀ। ਇਹਦਾ ਸਾਰਾ ਚਾਕ ਘੇਰਾ, ਠੀਕ ਹੈ ਜੀ। ਪਲੱਸ ਸੈਂਟਰ ਦੇ ਵਿੱਚ ਆਪਾਂ ਨੇ ਇਦਾਂ ਛੋਟੀ ਛੋਟੀ ਬੂਟੀ ਦਿੱਤੀ ਆ। ਵਰਕ ਦੇਖੋ ਕਿੰਨਾ ਜ਼ਿਆਦਾ ਪਿਆਰਾ, ਇਹ ਐਂਟੀਕ ਦਬਕੇ ਦਾ ਕੰਮ ਆ, ਪਿਓਰ ਦਾ ਦਬਕਾ ਲੱਗਿਆ, ਠੀਕ ਹੈ ਜੀ ਇਹਨੂੰ। ਤੇ ਪਲੱਸ ਇਹਦਾ ਨੈਕ ਹੈਗਾ, ਇਹਦਾ ਨੈਕ। ਇਹ ਹੈਗੀ ਪੂਰੇ ਸੂਟ ਦੀ ਲੁੱਕ, ਆ ਦੇਖੋ। ਹਾਂਜੀ, ਇਹ ਹੈਗੀ ਪੂਰੀ ਸ਼ਰਟ, ਠੀਕ ਹੈ ਜੀ। ਪਲੱਸ ਇਹਦੇ ਨਾਲ ਹੈਗੀ ਹੈਵੀ ਬਾਜੂ, ਠੀਕ ਹੈ ਜੀ। ਬਾਜੂ ਦੇ ਉੱਤੇ ਵੀ ਆਪਾਂ ਨੇ ਹਲਕਾ ਜਿਹਾ ਬਾਰਡਰ ਦੇ ਨਾਲ ਆਪਾਂ ਨੇ ਛੋਟੀ ਛੋਟੀ ਬੂਟੀ ਦਿੱਤੀ ਹੈ, ਠੀਕ ਹੈ ਜੀ। ਤੇ ਸੇਮ ਐਜ਼ it ਇਹਦਾ ਬੈਕ ਦਾ ਪੱਲਾ, ਇੱਦਾਂ ਆਪਾਂ ਬੈਕ ਦੇ ਪੱਲੇ ਤੇ ਵੀ ਚਾਕ ਘੇਰਾ ਬਣਾਇਆ ਹੈਗਾ, ਠੀਕ ਹੈ ਜੀ। ਫਰੰਟ ਬੈਕ ਚਾਕ ਘੇਰਾ ਸੇਮ ਹੈਗਾ, ਠੀਕ ਹੈ ਜੀ। ਵਰਕ ਹੈਗਾ ਸਾਰਾ ਇਹ। ਤੇ ਇਹ ਹੈਗਾ ਇਹਦਾ ਬੈਕ ਪੱਲਾ, ਠੀਕ ਹੈ ਜੀ। ਤੁਸੀਂ ਬੈਕ ਪੱਲੇ 'ਚ ਵੀ ਬੂਟੀਆਂ ਪਵਾਉਣੀਆਂ ਨੇ ਪਵਾ ਸਕਦੇ ਹੋ, ਜੇ ਕੋਈ ਨੈਕ ਦੀ ਸ਼ੇਪ ਬਣਾਉਣੀ ਹੈ ਤਾਂ ਉਹ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗਾ ਆਪਣਾ ਬੋਟਲ ਗ੍ਰੀਨ ਦਾ ਫੁੱਲ ਪਿਓਰ ਦਾ ਕਰੇਪ ਦਾ ਸੂਟ, ਠੀਕ ਹੈ ਜੀ। ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਲੈ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਫੁੱਲ ਪਿਓਰ ਚਨੌਨ ਦਾ ਦੁਪੱਟਾ ਰੱਖਿਆ ਹੈਗਾ, ਠੀਕ ਹੈ ਜੀ। ਦੁਪੱਟੇ ਦੇ ਵਿੱਚ ਆਪਾਂ ਸਿਰਫ ਬੂਟੀ ਪਾਈ ਹੈਗੀ, ਠੀਕ ਹੈ ਜੀ। ਬੂਟੀ ਦੇਖੋ, ਪ੍ਰੋਪਰ ਦੁਪੱਟੇ 'ਚ ਇੱਦਾਂ ਬੂਟੀ ਪਾਈ ਹੈ। ਤੇ ਸਿੰਪਲ ਜਿਹੀ ਐਲੀਗੈਂਟ ਲੁੱਕ ਦੇਣ ਲਈ ਆਪਾਂ ਨੇ ਇਹਨੂੰ ਸਿੰਪਲ ਜਿਹੀ ਇੱਦਾਂ ਕਿਰਨ ਦੀ ਲੈਸ ਲਗਾਈ ਹੈਗੀ, ਠੀਕ ਹੈ ਜੀ। ਫਿਨਿਸ਼ਿੰਗ ਕੱਟੀ ਕਰੀ ਆਪਾਂ ਨਾਲ ਇਹਦੀ, ਠੀਕ ਹੈ ਜੀ। ਇਹ ਹੈਗਾ ਪ੍ਰੋਪਰ ਦੁਪੱਟਾ, ਠੀਕ ਹੈ ਜੀ। ਇਹਦਾ ਤੁਸੀਂ ਦੁਪੱਟੇ ਤੇ ਇਦਾਂ ਵਰਕ ਵੀ ਕਰਵਾ ਸਕਦੇ ਹੋ ਤੇ ਇਦਾਂ ਵੀ ਲੈ ਸਕਦੇ ਹੋ। ਤੇ ਇਹ ਹੈਗਾ ਸੂਟ, ਤੁਸੀਂ ਇਹਦੀ ਵੀ ਸਾਨੂੰ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ। ਕਲਰ ਆ ਜਿਹੜਾ ਬਿਲਕੁਲ ਕਸਟਮਾਈਜ਼ ਆਪਾਂ ਕਰ ਸਕਦੇ ਹਾਂ ਇਸ ਚੀਜ਼ ਦੇ ਵਿੱਚ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਦੀ ਦਾ ਬਾਗ ਵੀ ਸੀਗਾ, ਠੀਕ ਹੈ ਜੀ। ਇੱਕ ਇਹ ਜਿਹੜੇ ਪਾਰਸਲ ਆਪਣਾ ਕੈਨੇਡਾ ਜਾ ਰਿਹਾ ਪਾਰਸਲ, ਤੇ ਦੀ ਦੇ ਸੂਟ ਨੇ ਜਿਹੜੇ ਉਹਨਾਂ ਨੇ ਆਪਣੇ ਬੇਟੇ ਦੇ ਵਿਆਹ ਦੇ ਲਈ ਸੂਟ ਜਿਹੜੇ ਮੰਗਵਾਏ ਹੈਗੇ। ਸੋ ਇਹ ਬਾਗ ਆਪਾਂ ਦੇ ਰਹੇ ਹਾਂ ਉਹਨਾਂ ਨੂੰ, ਠੀਕ ਹੈ ਜੀ। ਇਹ ਪ੍ਰੋਪਰ ਬਾਗ ਆ, ਠੀਕ ਹੈ ਜੀ। ਫਿਨਿਸ਼ਿੰਗ ਕਰਕੇ ਦਿੱਤੀ ਆਪਾਂ ਨੇ ਸੇਮ ਕਲਰ ਦੀ, ਪ੍ਰੋਪਰ ਖੱਦਰ ਤੇ ਆ, ਠੀਕ ਹੈ ਜੀ। ਜ਼ੂਮ ਕਰਕੇ ਦੇਖੋ, ਇਹ ਆਪਾਂ ਦੋ ਟਾਂਕਿਆਂ ਦੇ ਵਿੱਚ ਬਣਵਾ ਕੇ ਦਿੰਦੇ ਆ। ਇਹ ਹੈਂਡ ਵਰਕ ਹੈਗਾ, ਠੀਕ ਹੈ ਜੀ। ਸੇਮ ਐਜ਼ it ਇਹ ਮਸ਼ੀਨੀ ਦੇ ਵਿੱਚ ਵੀ ਆਉਂਦੀ ਆ, ਠੀਕ ਹੈ ਜੀ। ਹੈਂਡ ਦਾ ਥੋੜਾ ਇਹਨੂੰ ਕੇਅਰ ਜ਼ਿਆਦਾ ਕਰਨੀ ਪੈਂਦੀ ਹੈ, ਪਰ ਜਿਹੜੀ ਮਸ਼ੀਨੀ ਆ ਉਹਨੂੰ ਤੁਸੀਂ ਘਰੇ ਵੀ ਵਾਸ਼ ਕਰ ਸਕਦੇ ਹੋ। ਦੋ ਤਰ੍ਹਾਂ ਦੀ ਹੁੰਦੀ ਹੈ, ਠੀਕ ਹੈ। ਜਾਂ ਤੁਸੀਂ ਆਰਡਰ ਪਲੇਸ ਕਰਨਾ, ਤੁਸੀਂ ਪਹਿਲਾਂ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦਾ ਬਾਗ ਚਾਹੀਦਾ ਗਾ, ਠੀਕ ਹੈ ਜੀ। ਇਹ ਜਿਹੜਾ ਬਾਗ ਹੈਗਾ ਪ੍ਰੋਪਰ ਖੁੱਲ੍ਹਾ ਡੁੱਲਾ ਬਾਗ ਹੈਗਾ, ਠੀਕ ਹੈ ਜੀ, ਬਹੁਤ ਸੋਹਣਾ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਜਿਹੜਾ ਵੀਡੀਓ ਨੂੰ ਖਤਮ ਕਰਨ ਵਾਲਾ ਤੇ ਸਭ ਤੋਂ ਹੌਟ ਸੇਲਿੰਗ, ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ, ਪੀਸ ਬਣਿਆ ਆਪਣੇ ਕੋਲੋਂ, ਠੀਕ ਹੈ ਜੀ। ਇਹ ਜਿਹੜਾ ਪੀਸ ਆ ਇਹ ਹੈਗਾ ਫੁੱਲ ਪਿਓਰ, ਫੁੱਲ ਪਿਓਰ ਤੇ, ਠੀਕ ਹੈ ਜੀ। ਪ੍ਰੋਪਰ ਪੀਚ ਕਲਰ ਤੇ ਸੂਟ ਆ, ਠੀਕ ਹੈ ਜੀ। ਤੁਸੀਂ ਵਰਕ ਦੀ ਡਿਟੇਲਿੰਗ ਦੇਖੋ ਪਹਿਲਾਂ, ਸਭ ਤੋਂ ਪਹਿਲਾਂ, ਇਸ ਤੋਂ ਬਾਅਦ ਤਾਂ ਕੁਝ ਕਹਿਣ ਦੀ ਗੱਲ ਹੀ ਨਹੀਂ ਹੁੰਦੀ, ਠੀਕ ਹੈ ਜੀ। ਤੁਸੀਂ ਵਰਕ ਦੇਖੋ ਕਿੰਨਾ ਜ਼ਿਆਦਾ ਪਿਆਰਾ, ਕਿੰਨਾ ਜ਼ਿਆਦਾ ਗੁੰਦਮਾ, ਠੀਕ ਹੈ ਜੀ। ਸੇਮ ਐਜ਼ it ਇਹਦੇ ਸਭ ਘੇਰੇ ਦਾ ਕੰਮ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ, ਠੀਕ ਹੈ ਜੀ। ਕਾਰੀਗਰ ਨੇ ਚੁਣ ਚੁਣ ਕੇ ਜਿਹੜੇ ਕਲਰ ਨੇ ਤੇ ਡਿਜ਼ਾਈਨ ਜਿਹੜੇ ਪਾਏ ਨੇਗੇ, ਤੇ ਇਹ ਸਾਰਾ ਸੂਟ ਹੈਗਾ, ਠੀਕ ਹੈ ਜੀ। ਪਲੱਸ ਇਹਦੇ ਹੈਵੀ ਜਿਹੜੀਆਂ ਬਾਹਾਂ ਨੇਗੀਆਂ, ਬਾਹਾਂ ਦਾ ਵੀ ਕੰਮ ਆਪਣਾ ਜਿਹੜਾ ਬਹੁਤ ਜ਼ਿਆਦਾ ਸੋਹਣਾ, ਤੇ ਸਾਰੇ ਦੇ ਵਿੱਚ ਆਪਾਂ ਨੇ ਬੂਟੀ ਪਾਈ ਹੈਗੀ ਹੈਵੀ ਲੁੱਕ ਦੇਣ ਦੇ ਲਈ, ਠੀਕ ਹੈ ਜੀ। ਇਹ ਹੈਗਾ ਸੂਟ, ਸ਼ਰਟ ਆ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਕਲੀਆਂ ਵਾਲਾ ਪਲਾਜ਼ੋ ਬਣਾਇਆ ਹੈਗਾ। ਇਹ ਹੈਗਾ ਪਲਾਜ਼ੋ, ਠੀਕ ਹੈ ਜੀ। ਪਲਾਜ਼ੋ ਤੇ ਵੀ ਸਾਰਾ ਹੈਂਡ ਵਰਕ ਹੈਗਾ, ਠੀਕ ਹੈ ਜੀ। ਪਲੱਸ ਇਹਨੂੰ ਆਪਾਂ ਗੋਲਡਨ ਕਲਰ ਦੀ ਫਿਨਿਸ਼ਿੰਗ ਦਿੱਤੀ ਹੈਗੀ। ਸਾਰਾ ਸੇਮ ਐਜ਼ it ਹੈਗਾ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਕਿਸੇ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕੀ ਹੈ ਸੂਟ ਨੂੰ ਬਣਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਸੀ ਇਹਦਾ ਪਲਾਜ਼ੋ, ਤੇ ਪਲੱਸ ਪੁਆਇੰਟ ਹੈ ਇਹਦਾ ਦੁਪੱਟਾ। ਪਹਿਲਾਂ ਤੁਸੀਂ ਦੁਪੱਟੇ ਦੇ ਐਦਾਂ ਹੀ ਦੇਖੋ ਕਿੰਨਾ ਜ਼ਿਆਦਾ ਪਿਆਰਾ ਹੋਇਆ ਦੁਪੱਟਾ, ਠੀਕ ਹੈ ਜੀ।
ਦੁਪੱਟਾ ਦਾ ਸਾਰਾ ਫੁੱਲ ਪਿਓਰ ਚਨੌਨ ਦਾ ਦੁਪੱਟਾ ਹੈ, ਠੀਕ ਹੈ ਜੀ। ਪੂਰਾ ਹੈਵੀ ਦੁਪੱਟਾ ਹੈ। ਦੁਪੱਟੇ ਦੀ ਲੁੱਕ ਦੇਖੋ ਤੁਸੀਂ, ਕਿੰਨੀ ਜ਼ਿਆਦਾ ਪਿਆਰੀ ਆ ਰਹੀ ਹੈ, ਠੀਕ ਹੈ ਜੀ। ਆ ਦੇਖੋ, ਠੀਕ ਹੈ ਜੀ, ਇਹ ਹੈਗਾ ਇਹਦਾ ਦੁਪੱਟਾ। ਸਾਰੇ ਦੁਪੱਟੇ ਤੇ ਇਦਾਂ ਹੈਵੀ ਫੋਰ ਸਾਈਡ ਬਾਰਡਰ ਹੈਗਾ, ਠੀਕ ਹੈ ਜੀ। ਸੇਮ ਬਾਰਡਰ ਜਿਹੜਾ ਆਪਾਂ ਨੇ ਪਲਾਜ਼ੋ ਤੇ ਪਾਇਆ, ਸੇਮ ਦੁਪੱਟੇ ਤੇ ਤੇ ਸੇਮ ਹੀ ਬਾਹਾਂ ਦੇ ਵਿੱਚ। ਪੂਰਾ ਹੈਵੀ ਲੁੱਕ ਦਾ ਪੀਸ ਆ। ਸੈਂਟਰ ਦੇ ਵਿੱਚ ਆਪਾਂ ਨੇ ਬਿਲਕੁਲ ਸੰਘਣੀ ਜਿਹੀ ਬੂਟੀ ਦੋ ਤਰ੍ਹਾਂ ਦੀ ਪਾਈ, ਇਹ ਸੂਟ ਨੂੰ ਹੋਰ ਵੀ ਇਨਹੈਂਸ ਕਰ ਰਿਹਾ, ਠੀਕ ਹੈ ਜੀ। ਇਹਦਾ ਦੁਪੱਟਾ ਦੇਖੋ ਤੁਸੀਂ, ਸਭ ਤੋਂ ਜ਼ਿਆਦਾ ਸੋਹਣਾ ਮੈਨੂੰ ਇਸ ਚੀਜ਼ ਦਾ ਦੁਪੱਟਾ ਲੱਗਿਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸੂਟ ਆ ਜਿਹੜਾ ਕਿਵੇਂ ਲੱਗਿਆ। ਤੇ ਤੁਸੀਂ ਜੇ ਬੁਕਿੰਗ ਦੇਣੀ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਡਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੇ ਜਾ ਕੇ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪੂਰਾ ਬਹੁਤ ਸੋਹਣਾ ਜਿਹਾ ਪੀਚ ਕਲਰ ਤੇ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਬਣਾ ਸਕਦੇ ਹੋ, ਠੀਕ ਹੈ ਜੀ। ਆਸ ਕਰਦੇ ਹਾਂ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਸੋ ਇਹਨਾਂ ਸੂਟ ਦੇ ਵਿੱਚੋਂ ਤੁਸੀਂ ਕਿਸੇ ਵੀ ਸੂਟ ਦੀ ਸਾਨੂੰ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ। ਸ਼ਿਪਿੰਗ ਸਾਡੀ ਹਰ ਜਗ੍ਹਾ ਤੇ ਅਵੇਲੇਬਲ ਹੈ, ਠੀਕ ਹੈ। ਸ਼ਿਪਿੰਗ ਦੇ ਜਿਹੜੇ ਚਾਰਜ ਹੋਣਗੇ, ਉਹ ਅਲੱਗ ਹੋਣਗੇ, ਠੀਕ ਹੈ ਜੀ, ਸੂਟਾਂ ਦੇ ਰੇਟਸ ਦੇ ਨਾਲੋਂ, ਪ੍ਰਾਈਸ ਦੇ ਨਾਲ ਜਿਹੜੇ ਵੀ ਹੋਣਗੇ। ਤੇ thank you so ਮੱਚ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ। Thank you for watching.